ਨਾਲ ਹੈਪੀ ਬਾਈ ਡੁਮੇਲੀ ਤੋਂ ਤੇ ਨਾਲ ਬੋਬੀ ਮੇਡੀਆਣਾ। ਹੁਣ ਕਹਿੰਦੇ ਕੈਮਰੇ 'ਚ ਫੋਟੋ ਖਿੱਚੀ ਜਾਊਗੀ। ਮੈਨੂੰ ਟੈਲੀਵਿਜ਼ਨ ਲੈ ਦੇ ਵੀ ਤਸਵੀਰਾਂ ਬੋਲਦੀਆਂ।
ਨਗਰ ਨਿਵਾਸੀਆਂ ਨੇ ਵੀ ਬਹੁਤ ਸਾਥ ਦਿੱਤਾ ਤੇ ਇਹਨਾਂ ਭਰਾਵਾਂ ਦਾ ਵੀ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ। ਕੁਝ ਕਾਰਨ ਕਰਕੇ ਇਹ ਸਾਡੇ ਪੇਂਡੂ ਖੇਡ ਮੇਲੇ ਤੇ ਨਹੀਂ ਆ ਸਕੇ, ਪਰ ਸਭ ਤੋਂ ਵੱਡਾ ਯੋਗਦਾਨ ਇਹਨਾਂ ਦਾ ਇਸ ਪੇਂਡੂ ਖੇਡ ਮੇਲੇ ਤੇ ਆ। ਹੋਰ ਵੀ ਜਿੰਨੇ ਵੀ ਤੁਸੀਂ ਐਨ ਆਰ I ਭਰਾ ਸਾਡੇ ਇਸ ਪੇਂਡੂ ਖੇਡ ਮੇਲੇ ਤੇ ਆਏ ਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਉਹ ਵੀ ਕਰਾਉਣਾ ਆਪਾਂ ਸੈਲੀਬ੍ਰੇਸ਼ਨ।
ਆਜੋ ਭਾਜੀ, ਆਜੋ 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 ਯਾਰ। ਭਾਜੀ ਬਾਅਦ ਚ ਨਹੀਂ ਖਿੱਚਣੀ ਮੇਰਾ ਭਾਜੀ ਫੋਟੋ ਯਾਰ, ਮੈਂ ਸ਼ੁਰੂ ਕਰਾਉਣਾ। ਆਜੋ ਆਜੋ, ਪਿੱਛੇ ਆਓ। ਪਤਾ ਨਾ ਕਿੱਦਾਂ ਜਾਣਾ।
ਗੋਲਕੀਪਰ ਜਾਓ, ਪ੍ਰੂਫ ਲੈ ਕੇ ਆਓ। ਪ੍ਰੂਫ ਲੈ ਭਾਜੀ, ਪ੍ਰੂਫ ਰੁਕ ਜਾ, ਹੁਣ ਬਾਅਦ ਚ ਦੇਖਾਂ। ਚੱਲ ਆ ਜਾ, ਫੋਟੋ ਕਰਾ ਲਓ ਇਹਨਾਂ ਦੀ, ਖਿੱਚੋ ਭਾਜੀ।
ਇੱਧਰ ਆ ਜਾਓ ਬਾਈ, ਇੱਥੇ ਚਾਰ ਜਣੇ।
ਆਜੋ ਭਾਜੀ, ਆਜੋ ਭਾਜੀ, ਆਜੋ।
ਡੁਮੇਲੀ ਵਰਸਸ ਕਬਾੜ ਮਜਾਰਾ, ਇਹ ਜਿਹੜੀਆਂ ਦੋਨੇ ਅੰਡਰ ਫੋਰਟੀਨ ਦੀਆਂ ਟੀਮਾਂ ਆ, ਇਹ ਜਿੰਨਾ ਵੀ ਜਲਦੀ ਤੋਂ ਜਲਦੀ ਹੋ ਸਕਦਾ ਆ, ਇਹ ਗਰਾਊਂਡ ਦੇ ਵਿੱਚ ਆ ਜਾਓ ਜੀ। ਡੁਮੇਲੀ ਵਰਸਸ ਬਾੜ ਮਜਾਰਾ। ਇਸ ਤੋਂ ਜਿਹੜਾ ਅਗਲਾ ਮੈਚ ਆ, ਉਹ ਮਾਣਕ ਵਰਸਸ ਜੰਡਿਆਲਾ, ਇਹ ਟੀਮਾਂ ਦੇ ਵਿਚਕਾਰ ਹੋਣਾ। ਮਾਣਕ ਵਰਸਸ ਜੰਡਿਆਲਾ, ਇਹ ਦੋਨੇ ਟੀਮਾਂ ਜਿਹੜੀਆਂ ਹੈ ਉਹ ਵੀ ਬਿਲਕੁਲ ਤਿਆਰ ਬਰ ਤਿਆਰ ਰਹਿਣ। ਸਾਡੇ ਕੋਲ ਇੱਥੇ ਅੰਡਰ ਫੋਰਟੀਨ ਤੇ ਅੰਡਰ ਨਾਈਨਟੀਨ ਅੱਜ ਦੇ ਜਿਹੜੇ ਦੋ ਮੈਚ ਹੋਣੇ ਆ, ਉਸ ਦੇ ਵਿੱਚ ਅੱਠ ਟੀਮਾਂ ਸਾਡੇ ਕੋਲ ਅੰਡਰ ਫੋਰਟੀਨ ਦੀਆਂ ਆ। ਇਸ ਕਰਕੇ ਅਸੀਂ ਖਿਡਾਰੀ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਅਸੀਂ ਤੇ ਸਮੇਂ ਨੂੰ ਸਮੇਂ ਦੀ ਕਦਰ ਕਰੋ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਮਾਣਕ ਦੇ ਵਿੱਚ, ਤਹਿਸੀਲ ਫਗਵਾੜਾ, ਜ਼ਿਲ੍ਹਾ ਕਪੂਰਥਲਾ ਦਾ, ਜਿੱਥੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਸਭ ਤੋਂ ਵਧੀਆ ਤੇ ਸਾਫ਼ ਸੁਥਰਾ ਪਿੰਡ ਆ, ਅੱਜ ਇਸ ਪਿੰਡ ਦੇ ਵਿੱਚ ਤਿੰਨ ਰੋਜ਼ਾ ਜਿਹੜਾ ਪੇਂਡੂ ਖੇਡ ਮੇਲਾ ਕਰਵਾਇਆ ਜਾ ਰਿਹਾ, ਉਸ ਦੀ ਅੱਜ ਜਿਹੜੀ ਸ਼ੁਰੂਆਤ ਆ ਉਹ ਫੁੱਟਬਾਲ ਦੀਆਂ ਫੁੱਟਬਾਲ ਦੇ ਮੈਚਾਂ ਦੇ ਨਾਲ ਹੋ ਚੁੱਕੀ ਆ। ਇਸ ਟੂਰਨਾਮੈਂਟ ਦੇ ਵਿੱਚ ਜਿੱਥੇ ਅੱਜ ਫੁੱਟਬਾਲ ਦੇ ਮੈਚ ਕਰਵਾਏ ਜਾਣਗੇ, ਉੱਥੇ ਕੱਲ੍ਹ ਨੂੰ ਪਝੱਤਰ ਕਿਲੋ ਭਾਰ ਵਰਗ ਦੀਆਂ ਕਬੱਡੀ ਦੀਆਂ ਟੀਮਾਂ ਦੇ ਮੈਚ, ਆਲ ਓਪਨ ਵਾਲੀਬਾਲ ਤੇ ਰੱਸਾਕੱਸ਼ੀ ਦੇ ਮੈਚ ਹੋਣਗੇ। ਪਰਸੋਂ ਨੂੰ ਇਸੇ ਪੇਂਡੂ ਖੇਡ ਮੇਲੇ ਦੇ ਵਿੱਚ ਮੇਜਰ ਲੀਗ ਦੀਆਂ ਅੱਠ ਚੋਟੀ ਦੀਆਂ ਕਬੱਡੀ ਦੀਆਂ ਜਿਹੜੀਆਂ ਟੀਮਾਂ ਆ, ਉਹ ਇੱਥੇ ਭਾਗ ਲੈ ਰਹੀਆਂ ਆ। ਤੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਜਿੰਨੇ ਵੀ ਤੁਸੀਂ ਇਲਾਕਾ ਨਿਵਾਸੀ ਆ, ਨਗਰ ਨਿਵਾਸੀ ਆ, ਸਾਡੇ ਇਸ ਪੇਂਡੂ ਖੇਡ ਮੇਲੇ ਦੇ ਵਿੱਚ ਆ ਕੇ ਇਹ ਜਿਹੜਾ ਤਿੰਨ ਰੋਜ਼ਾ ਪੇਂਡੂ ਖੇਡ ਮੇਲਾ ਆ, ਇਸ ਦੀ ਰੌਣਕ ਨੂੰ ਵਧਾਓ। ਇਹ ਜਿਹੜਾ ਪੇਂਡੂ ਖੇਡ ਮੇਲਾ ਆ, ਇਹ ਸਾਰਿਆਂ ਦਾ, ਸਾਰੇ ਇਲਾਕਾ ਨਿਵਾਸੀ ਤੇ ਸਾਰੇ ਨਗਰ ਨਿਵਾਸੀ ਐਨ ਆਰ ਆਈ ਭਰਾਵਾਂ ਦੇ ਸਹਿਯੋਗ ਦੇ ਨਾਲ ਕਰਵਾਇਆ ਜਾਂਦਾ। ਇਸ ਪੇਂਡੂ ਖੇਡ ਮੇਲੇ ਦੇ ਵਿੱਚ ਸਭ ਤੋਂ ਜਿੱਥੇ ਵੱਡਾ ਯੋਗਦਾਨ ਸਰਦਾਰ ਰਾਜਵੀਰ ਸਿੰਘ ਮਾਣਕ, ਸੁਰਿੰਦਰ ਸਿੰਘ ਮਾਣਕ, ਦਲਵੀਰ ਸਿੰਘ ਸੈਂਬੀ, ਅਮਰਜੀਤ ਸਿੰਘ ਰੈਤ, ਹੋਰ ਵੀ ਜਿੰਨੇ ਵੀ ਐਨ ਆਰ ਆਈ ਭਰਾ ਸਾਡੇ ਬਾਹਰੋਂ ਸਪੈਸ਼ਲ ਤੌਰ ਤੇ ਇਸ ਪੇਂਡੂ ਖੇਡ ਮੇਲੇ ਨੂੰ ਦੇਖਣ ਆਏ ਆ, ਸਾਡੇ ਨਾਲ ਖੜੇ ਆ, ਤੇ ਇਹਨਾਂ ਸਾਰੇ ਭਰਾਵਾਂ ਦਾ, ਜਿੰਨੇ ਵੀ ਇੱਥੇ ਪੇਂਡੂ ਖੇਡ ਮੇਲੇ ਤੇ ਪਹੁੰਚੇ ਆ, ਅਸੀਂ ਆਪਣੇ ਇਸ ਕਲੱਬ ਵੱਲੋਂ ਤੇ ਸਮੂਹ ਗ੍ਰਾਮ ਪੰਚਾਇਤ ਵੱਲੋਂ ਇੱਥੇ ਆਉਣ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅਸੀਂ ਇਹੀ ਅਪੀਲ ਕਰਨੀ ਚਾਹੁੰਦੇ ਹਾਂ ਕਿ ਜਿੱਥੇ ਇਹ ਪੇਂਡੂ ਖੇਡ ਮੇਲਾ ਤਿੰਨ ਰੋਜ਼ਾ ਚੱਲਣਾ ਆ, ਅੱਜ ਤੋਂ ਸ਼ੁਰੂਆਤ ਹੋ ਚੁੱਕੀ ਆ, ਕੱਲ੍ਹ ਨੂੰ ਤੇ ਪਰਸੋਂ ਨੂੰ ਬਹੁਤ ਵੱਡਾ ਜਿਹੜਾ ਆ ਇਹ ਖੇਡ ਮੇਲਾ ਹੋਣਾ ਆ। ਸਾਰੇ ਇਲਾਕਾ ਨਿਵਾਸੀ ਤੇ ਨਗਰ ਨਿਵਾਸੀ ਭਰਾਵਾਂ ਨੂੰ ਬੇਨਤੀ ਆ ਕਿ ਸਾਡਾ ਸਹਿਯੋਗ ਦਿਓ ਤੇ ਇਸ ਪੇਂਡੂ ਖੇਡ ਮੇਲੇ ਦੀ ਆ ਕੇ ਰੌਣਕ ਨੂੰ ਵਧਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।